来来来！ ਇਹ ਤਰਲੋ ਹਾਂ ਜੀ ਮੈਂ ਕੀ ਨਾਮ ਹੈ ਮੇਰਾ ਨਾਮ ਹਰਜਿੰਦਰ ਕੋਹੜਾ ਮੈਂ ਪਿੰਡ ਸੀੜਾ ਤੋਂ ਆਂ ਤੇ ਅੱਜ ਮੈਂ ਸ਼ਾਮ ਨੂੰ 6 6:30 ਵਜੇ ਆਪਣੇ ਕੰਮ ਤੋਂ ਵਾਪਸ ਆ ਰਹੀ ਸੀ ਤੇ ਇਹਨਾਂ ਨੇ ਜਿੱਥੇ ਮੁਰਗੀ ਫਾਰਮ ਹੈਗਾ ਸਸਰਾਲੀ ਕੋਲੋਂ ਮੇਲੇ ਵਿੱਚ ਉੱਥੇ ਮੰਜੇ-ਮੰਜੇ ਉਡਾ ਕੇ ਕਾਫੀ ਇਹਨਾਂ ਨੇ ਰੋਕ ਖਾਮ ਕੀਤੀ ਉਸੇ ਟਿੱਪਰ ਵੀ ਖੜੀ ਕੀਤੀ ਸੀ ਮੈਨੂੰ ਇਹਦੇ ਇਹਦੇ ਬਾਰੇ ਕੁਝ ਨਹੀਂ ਸੀ ਪਤਾ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀ ਮੈਨੂੰ ਰਸਤਾ ਦੇ ਦਿਓ ਇਹਨਾਂ ਨੇ ਇੱਕ ਬੰਦਾ ਆਇਆ ਮੈਨੂੰ ਹੁਣ ਨਾਮ ਪਤਾ ਲੱਗਿਆ ਸੁਖਵਿੰਦਰ ਪਤਨੀ ਦਾ ਨਾਮ ਇਸ ਤਰ੍ਹਾਂ ਹੀ ਆ ਉਹਨੇ ਆ ਕੇ ਪੈਂਦੇ ਸੀ ਕਿ ਮੇਰੇ ਸਿਰ ਤੇ ਮੁੱਕਾ ਮਾਰਿਆ ਜਿਹਦੇ ਨਾਲ ਮੈਂ 2 ਮਿੰਟ ਦਾ ਜੋਛਦੀ ਹਣੀਆ ਮੇਰਾ ਸਹੀ ਨਹੀਂ ਸੀਗਾ ਫਿਰ ਜਦੋਂ ਮੈਂ ਉਹਨਾਂ ਨੂੰ ਉੱਠ ਕੇ ਕਿਹਾ ਮੈਂ ਕਿਹਾ ਮੈਨੂੰ ਕਿਉਂਕਿ ਦੇਖੋ ਮੇਰਾ ਇਹਨਾਂ ਦੇ ਲੜਾਈ ਦੇ ਵਿੱਚ ਠੀਕ ਹੈ ਮੇਨੂੰ ਤਾਂ ਕੋਈ ਮਸਲਾ ਹੀ ਨਹੀਂ ਸੀ ਪਤਾ ਆਪਾਂ ਜਦੋਂ ਵੀ ਰੋਡ ਜਾਮ ਕਰਦੇ ਆ ਇਹ ਤਾਂ ਪੁੱਛੋ ਨਾ ਕਿ ਬੰਦਾ ਹੈ ਕੋਣਾ ਨਾਲ ਵੀ ਹੈ ਕਿ ਨਹੀਂ ਇਹ ਥੋੜੀ ਜਿਹੀ ਗੁੰਡਾਗਰਦੀ ਤੇ ਉੱਤਰ ਜਿਹੜਾ ਆਂਦਾ ਉਹਦੇ ਦੀ ਕਿੰਨੀ ਗੁੰਡਾਗਰਦੀ ਕੀਤੀ ਹੈ ਜੀ ਉਹਨਾਂ ਦੇ ਬੰਦਿਆਂ ਨੇ ਉਧਰੋਂ ਆਏ ਨੇ ਸਿਮਰਨਜੀਤ ਜਿੱਥੇ ਖੜੇ ਸੀਗੇ ਤੇ ਉਧਰੋਂ ਆਏ ਇਧਰੋਂ ਮੈਂ ਜਾ ਰਹੀ ਸੀ ਵੀਡੀਓ 'ਚ ਦੇਖੋ ਵੀ ਉਹ ਵੀਡੀਓ ਤੁਹਾਡੇ ਅੱਗੇ ਕਦੇ ਪੇਸ਼ ਨਹੀਂ ਕੀਤੀ ਜਾਊਗੀ ਜਿਹਦੇ 'ਚ ਉਹਨਾਂ ਨੇ ਮੈਨੂੰ ਮਾਰਿਆ ਕਿਉਂਕਿ ਮੈਂ ਇਨੋਸੈਂਟ ਸੀ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਮੈਂ ਤਾਂ ਉਧਰੋਂ ਆ ਰਹੀ ਸੀ ਔਰ ਮੇਰੀ ਅੱਜ ਵੀ ਉੱਥੇ ਸਕੂਟਰੀ ਖੜੀ ਹੈ ਉੱਥੇ ਡੋਲੂ ਵਗੈਰਾ ਜੋ ਵੀ ਮੈਂ ਕੰਮ ਤੋਂ ਲੈ ਕੇ ਆ ਰਹੀ ਸੀਗੀ ਦੁੱਧਾ ਉਹ ਸਾਰੇ ਉੱਥੇ ਹੀ ਪਏ ਨੇ ਇਹਨਾਂ ਨੇ ਕਿਸੇ ਨੇ ਪੁੱਛਣ ਦੀ ਇਹ ਨਹੀਂ ਉਹਨਾਂ ਦੇ ਬੰਦੇ ਆਏ ਤੇ ਇੱਕ ਜਨਾਨੀ ਨੂੰ ਕਰ ਰਿਹਾ ਤੇ ਉਹ ਜਿਹੜੀ ਲੇਡੀਜ਼ ਆ ਸਿਮਰਨਜੀਤਪੁਰ ਦੇਲ ਉਹ ਆਪਣੇ ਆਪਣੇ ਐਡਵਰਟ ਐਡਵੋਕੇਟ ਕਹਿ ਰਹੇ ਨੇ ਉਹਨਾਂ ਦੇ ਜਿਹੜਾ ਦੁਪੱਟਾ ਆ ਪੂਰਾ ਲਿਆ ਹੋਇਆ ਹੁਣ ਮੈਂ ਉਹਨਾਂ ਦੀ ਲਾਈਵ ਦੇਖੀ ਆ ਤੇ ਉਹ ਉਹਨਾਂ ਨੇ ਕੱਪੜੇ ਬਦਲ ਕੇ ਉਹੀ ਚੁੰਨੀ ਪਾੜ ਕੇ ਉਹਨਾਂ ਨੇ ਹੱਥ ਲਈ ਆ ਇੱਕ ਇੱਕ ਲਾਈਵ 'ਚ ਕਹਿ ਰਹੇ ਨੇ ਮੇਰੀ ਆਹ ਵਾਲੀ ਬਾਹਾਂ ਟੁੱਟੀ ਆ ਹੁਣ ਮੈਂ ਧਿਆਨ ਨਾਲ ਦੇਖੀ ਦੂਜੀ ਲਾਈਵ 'ਚ ਕਹਿ ਰਹੇ ਆਹ ਵਾਲੀ ਬਾਹਾਂ ਟੁੱਟੀ ਉਹ ਲੇਡੀ ਨੂੰ ਇਹ ਨਹੀਂ ਪਤਾ ਉਹਦੀ ਬਾਹਾਂ ਕਿੱਡੀ ਟੁੱਟੀ ਜਿਹੜੀ ਬਾਹਾਂ ਟੁੱਟੀ ਹੋਵੇ ਜਾਂ ਜਿਹਦਾ ਹੋਵੇ ਸਿਰ ਫੜਿਆ ਹੋਵੇ ਜਾਂ ਸ ਉਸ ਲੜੀ ਨੇ ਬਿਲਕੁਲ ਕੈਮਰਾ ਨਹੀਂ ਛੱਡਿਆ ਉਹਨੇ ਆਪਣੀ ਜੋ ਵੀ ਆਪਣੀ ਗੱਲ ਸਾਰੀ ਰੱਖੀ ਆ ਤੇ ਲੇਕਦਾ ਝੂਠ ਬੋਲਦੀ ਝੂਠ ਹੀ ਆ ਫਿਰ ਤੁਸੀਂ ਇਹ ਇਹ ਸੋਚੋ ਨਾ ਜੇ ਇੰਨੇ ਜਾਣੇ ਉਹਨਾਂ ਤੇ ਹਮਲਾ ਕਰਨਾ ਆ ਕੇ ਉਹ ਤਾਂ ਕਹਿ ਰਹੀ ਸਾ ਅਸੀਂ ਹੈ ਇਨੀ ਸਿਰਨੇ ਬੰਦੇ 6-7 ਜਾਣੇ ਸੀ ਅਸੀਂ ਸਾਰੇ ਇੱਧਰਲੇ ਉਹ ਸੀਗੇ ਜਦ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਕੌਣ ਕਿੱਧਰ ਹੈ ਕਿੱਧਰ ਨੇ ਤੇ ਉਹਨਾਂ ਨੇ ਇੰਨੇ ਜਾਣਿਆਂ ਦੇ ਵਿੱਚ ਉਹਨੂੰ ਕਿਸੇ ਦਾ ਫੋਨ ਨਹੀਂ ਖੋਸਾ ਬੰਦ ਹੋਇਆ ਕਿਸੇ ਦਾ ਹੋਇਆ ਲਾਈਵ ਉਹਨਾਂ ਦਾ ਪ੍ਰੋਪਰ ਚੱਲ ਰਿਹਾ ਹੁਣ ਤੁਹਾਡੀ ਕੀ ਮੰਗ ਹੈ ਜੀ ਸਾਡੀ ਮੰਗ ਮੈਨੂੰ ਉਹ ਬੰਦਾ ਚਾਹੀਦਾ ਜਿਨੇ ਮੇਰੇ ਮਾਤਾ ਜਿਹਨੂੰ ਇਹ ਹੀ ਨਹੀਂ ਪਤਾ ਹੈਗਾ ਵੀ ਮੈਂ ਲੜਾਈ ਲੜਨ ਤਾਂ ਆਇਆ ਵਾਂ ਪਰ ਕਿਹਦੇ ਨਾਲ ਲੜਨੀ ਜਸਟਿਸ ਕਿਤੇ ਨਹੀਂ ਲੈਣਾ ਉਹਨਾਂ ਨੂੰ ਪਤਾ ਹੀ ਨਹੀਂ ਹੈ ਔਰ ਇੱਕ ਪਿੰਡ ਤੋਂ ਉੱਠ ਕੇ ਦੂਜੇ ਪਿੰਡ 'ਚ ਗੁੰਡਾਗਰਦੀ ਕਰਨੇ ਚੰਗੀ ਗੱਲ ਨਹੀਂ ਹੈ ਕਿਹੜੇ ਪਿੰਡ ਤੋਂ ਕਿਹੜੇ ਪਿੰਡ ਚ ਆਏ ਸੀ ਉਹ ਗੌਂਸਗੜ੍ਹ ਤੋਂ ਉੱਠ ਕੇ ਇੱਧਰ ਸਸਰਾਲੀ ਕਲੋਨੀ ਤੱਕ ਆਏ ਠੀਕ ਹੈ ਥੈਂਕ ਯੂ ਹਾਂ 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 ਜੀ ਸਰ ਕੀ ਨਾਮ ਹੈ ਮੇਰਾ ਨਾਮ ਗੁਰਮਖ ਸਿੰਘ ਜੀ ਗੁਰਮਖ ਸਿੰਘ ਜੀ ਕੀ ਅੱਜ ਹੋਇਆ ਜੀ ਕਿਉਂ ਆ ਲੜਾਈ ਹੋਈ ਜੀ ਤੁਹਾਡੀ ਨੇ ਮੇਰੀ ਤਾਂ ਚਲੋ ਨਹੀਂ ਲੜਾਈ ਹੋਈ ਆ ਮਾਮਲਾ ਕੀ ਪਿੰਡ ਦਾ ਇਹ ਮਾਮਲਾ ਜਿਹੜਾ ਹੈਗਾ ਗੌਂਸਗੜ੍ਹ ਪਿੰਡ ਦੇ ਜਿਹੜੇ ਕੁਝ ਹੈਗੇ ਉਹ ਜਾ ਕੇ ਸਰਾਲੇ ਦੀ ਕਲੋਨੀ ਜਿਹੜੀ ਪਿੰਡ ਦੀਆਂ ਗੱਡੀਆਂ ਨੂੰ ਵੀ ਪਿੰਡੋਂ ਭਰ ਨੂੰ ਧੱਕੇ ਨਾਲ ਰੋਕਦੇ ਆ ਜਿਹੜੀ ਉਹ ਖਾਡਾ ਉਹ ਗਵਰਨਮੈਂਟ ਦੀ ਅਪਰੂਵਡ ਆ ਕਮਰਸ਼ੀਅਲ ਵੀ ਗਵਰਨਮੈਂਟ ਹੀ ਆ ਕਮਰਸ਼ੀਅਲ ਵਹੀਕਲ ਆ ਜੀ ਤੇ ਦਿਨੇ ਕੰਮ ਚੱਲਦਾ ਕੋਈ ਰਾਤ ਨੂੰ ਕੰਮ ਨਹੀਂ ਚੱਲਦਾ ਦਿਨੇ ਵੀ ਉਹ ਆਪ ਦਾ ਹਿਸਾਬ ਪਤੀ ਭਾੜਾ ਨਾ ਕਰਕੇ ਇਹਦੇ ਪਿੰਡਾਂ ਨੂੰ ਪਰੇਸ਼ਾਨ ਕਰਦੇ ਆ ਅੱਜ ਕੀ ਹੋਇਆ ਸੀ ਅੱਜ ਉਹਨਾਂ ਨੇ ਪਰਮਜੀਤ ਭਾਈ ਦੇ ਟਿਪਰ ਰੋਕਿਆ ਸੀਗਾ ਅੱਛਾ ਜੀ ਤੇ ਜਿਹਦੇ ਵਿੱਚ ਉਹ ਬਹੁਤ ਮਤਲਬ 10-15 ਜਣੇ ਹੋਣੇ ਆ ਜੋ ਉੱਥੇ ਪਹੁੰਚ ਕੇ ਉਹਨਾਂ ਨੇ ਬੈਠ ਗਏ ਕਿਹੜੇ ਕਿਹੜੇ ਪਿੰਡ ਦੀ ਘਟਨਾ ਹੈ ਜੀ ਇਹ ਹੈਗੀ ਸਸਰਵਾਲੀ ਕਲੋਨੀ ਦੀ ਮੁਰਗੀ ਫਾਰਮ ਤੇ ਜਿਹੜੇ ਦੂਜੇ ਪਿੰਡ ਦੇ ਬੰਦੇ ਆਏ ਸੀ ਜੀ ਉੱਥੇ ਉਹ ਹਾਂਜੀ ਗੌਂਦਗੜ੍ਹ ਪਿੰਡ ਤੋਂ ਆਏ ਜੀ ਉਹਨਾਂ ਨਾਲ ਧੱਕੇਸ਼ਾਹੀ ਕੀਤੀ ਹੈ ਜੀ ਤੇ ਸਾਡੇ 2 ਬੰਦਿਆਂ ਦੇ ਤਿੰਨਾਂ ਦੇ ਸੱਟਾਂ ਵੀ ਲੱਗੀਆਂ ਚਾਰਾਂ ਦੇ ਜੁੱਤੀਆਂ ਲਾਤੀ ਤੇ ਦਸਤਾਰਾਂ ਲਾਤੀਆਂ ਜੀ ਬੜੀ ਬੁਰੀ ਜਿਹੀ ਮੰਗ ਕਰਦੇ ਹੋ ਜੀ ਹੁਣ ਅੱਜ ਤਾਂ ਇਹ ਮੰਗ ਕਰਦੇ ਆ ਵੀ ਉਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਠੀਕ ਹੈ